ਕੀ ਤੁਸੀਂ ਜਾਣਦੇ ਹੋ ਕਿ ਸ਼ਾਰਕ Australia ਦੀਆਂ ਬੀਚਾਂ 'ਤੇ ਸਭ ਤੋਂ ਵੱਡੀ ਕਾਤਲ ਨਹੀਂ ਆ? beach 'ਤੇ ਸੁਰੱਖਿਅਤ ਰਹਿਣ ਲਈ ਇੱਥੇ 5 ਸੁਝਾਅ ਹਨ। Australia ਵਿੱਚ ਬਹੁਤ ਸਾਰੀਆਂ ਸ਼ਾਰਕਾਂ ਹਨ। ਸਾਡੇ ਪਹਿਲੇ ਰਾਸ਼ਟਰ ਦੇ ਕੁਝ ਲੋਕਾਂ ਕੋਲ ਸ਼ਾਰਕ ਟੋਟਮ ਵੀ ਹਨ ਜਾਂ ਉਹ ਉਹਨਾਂ ਨੂੰ ਪੂਰਵਜ ਸਮਝਦੇ ਹਨ। ਪਰ ਕਿਸੇ ਵੀ ਸਾਲ ਵਿੱਚ ਸ਼ਾਰਕ ਦੇ ਹਮਲਿਆਂ ਤੋਂ ਆਮ ਤੌਰ 'ਤੇ ਸਿਰਫ ਇੱਕ ਜਾਂ ਦੋ ਮੌਤਾਂ ਹੀ ਰਿਪੋਰਟ ਕੀਤੀਆਂ ਜਾਂਦੀਆਂ ਹਨ, ਔਸਤਨ ਇੱਕ ਸਾਲ ਵਿੱਚ 120 ਤੋਂ ਵੱਧ ਤਟਵਰਤੀ ਡੁੱਬਣ ਨਾਲ ਹੋਣ ਵਾਲੀਆਂ ਮੌਤਾਂ ਦੇ ਮੁਕਾਬਲੇ। ਸ਼ਾਰਕ ਜਾਣਬੁੱਝ ਕੇ ਮਨੁੱਖਾਂ ਨੂੰ ਨਿਸ਼ਾਨਾ ਨਹੀਂ ਬਣਾਉਂਦੀਆਂ। ਆਮ ਤੌਰ 'ਤੇ ਜ਼ਿਆਦਾਤਰ ਹਮਲੇ ਸਿਰਫ ਮਨੁੱਖ ਦੇ ਗਲਤ ਸਮੇਂ 'ਤੇ ਗਲਤ ਜਗ੍ਹਾ 'ਤੇ ਹੋਣ ਕਰਕੇ ਹੁੰਦੇ ਹਨ। ਅਸੀਂ ਉਹਨਾਂ ਲਈ ਇੱਕ ਵੱਡੇ ਕੱਛੂ ਕੰਮੇ ਨਾਲੋਂ ਜ਼ਿਆਦਾ ਸੁਆਦਲੇ ਨਹੀਂ ਹਾਂ। ਅਸਲ ਵਿੱਚ ਆਸਟ੍ਰੇਲੀਅਨ ਬੀਚਾਂ 'ਤੇ ਸਭ ਤੋਂ ਵੱਡਾ ਖ਼ਤਰਾ ਇੱਕ ਕਿਸਮ ਦਾ ਕਰੰਟ ਹੈ ਜਿਸ ਨੂੰ ਰਿਪ ਕਿਹਾ ਜਾਂਦਾ ਹੈ। ਇਹ ਇੱਥੇ ਹੈ ਜਿੱਥੇ ਪਾਣੀ ਗਹਿਰਾ ਹੈ ਅਤੇ ਲਹਿਰਾਂ ਘੱਟ ਹਨ। ਇਹ ਸ਼ਕਤੀਸ਼ਾਲੀ ਪਾਣੀ ਦੇ ਚੈਨਲ ਮਜ਼ਬੂਤ ਤੈਰਾਕਾਂ ਨੂੰ ਵੀ ਸਮੁੰਦਰ ਵੱਲ ਖਿੱਚ ਸਕਦੇ ਹਨ। ਜੇ ਤੁਸੀਂ ਕਿਸੇ ਰਿਪ ਵਿੱਚ ਫਸ ਜਾਂਦੇ ਹੋ, ਸ਼ਾਂਤ ਰਹਿਣ ਦੀ ਕੋਸ਼ਿਸ਼ ਕਰੋ, ਆਪਣੀ ਊਰਜਾ ਬਚਾਓ, ਆਪਣੀਆਂ ਬਾਹਾਂ ਚੁੱਕੋ ਅਤੇ ਮਦਦ ਲਈ ਆਵਾਜ਼ ਲਗਾਓ। ਆਸਟ੍ਰੇਲੀਅਨ ਬੀਚਾਂ 'ਤੇ ਗਰਮੀਆਂ ਦੌਰਾਨ ਗਸ਼ਤ ਕੀਤੀ ਜਾਂਦੀ ਹੈ। ਤੈਰਾਕੀ ਕਰਨ ਦਾ ਸਭ ਤੋਂ ਸੁਰੱਖਿਅਤ ਤਰੀਕਾ ਸਿਰਫ ਗਸ਼ਤ ਕੀਤੀਆਂ ਜਾਂਦੀਆਂ ਬੀਚਾਂ 'ਤੇ ਜਾਣਾ ਹੈ ਅਤੇ ਲਾਲ ਅਤੇ ਪੀਲੇ ਝੰਡਿਆਂ ਵਿਚਕਾਰ ਰਹਿਣਾ ਹੈ, ਤਾਂ ਕਿ ਜੇਕਰ ਤੁਸੀਂ ਮੁਸੀਬਤ ਵਿੱਚ ਹੋ ਤਾਂ ਸਿਰਫ ਲਾਈਫ ਸੇਵਰ ਤੁਹਾਡੀ ਮਦਦ ਕਰ ਸਕਣਗੇ। ਤੁਸੀਂ ਕਦੋਂ ਤੇ ਕਿੱਥੇ ਤੈਰ ਸਕਦੇ ਹੋ ਤੇ ਤੁਸੀਂ ਪਾਣੀ ਵਿੱਚ ਕਿੰਨਾ ਕੁ ਵਧੀਆ ਤੈਰ ਸਕਦੇ ਹੋ ਜਾਣਨ ਨਾਲ ਤੁਸੀਂ beach ਦੇ ਖਤਰਿਆਂ ਤੋਂ ਆਪਣਾ ਬਚਾਅ ਕਰ ਸਕਦੇ ਹੋ। ਪਹਿਲਾਂ ਸਥਿਤੀਆਂ ਦੀ ਜਾਂਚ ਕਰੋ, ਆਪਣੇ ਤੈਰਾਕੀ ਜਾਂ ਸਫ਼ਰ ਦਾ ਆਨੰਦ ਲਓ ਅਤੇ ਸੁਰੱਖਿਅਤ ਰਹੋ। ਤੁਹਾਡੀ ਭਾਸ਼ਾ ਵਿੱਚ ਹੋਰ ਹਫ਼ਤਾਵਾਰੀ ਕਹਾਣੀਆਂ ਲਈ sbs.com.au/AustraliaExplained 'ਤੇ ਜਾਓ।